ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਵੇਸਣ ਵਾਲੀ ਭਰਵਾਂ ਹਰੀ ਮਿਰਚ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਵੇਸਣ ਵਾਲੀ bharwa mirch ਬਣਾਉਣ ਲਈ ਜੀ ਇਹ ਮੈਂ ਮੋਟੇ ਵਾਲੀ ਹਰੀ ਮਿਰਚ ਲਈ ਹੈ ਢਾਈ ਸੌ ਗ੍ਰਾਮ, ਕਿਉਂਕਿ ਸਰਦੀਆਂ ਦਾ ਸੀਜ਼ਨ ਹੈ ਤੇ ਬਹੁਤ ਵਧੀਆ ਮਿਰਚਾਂ ਆ ਰਹੀਆਂ ਨੇ। ਤੇ ਇਹਦੇ ਵਾਸਤੇ ਮੈਂ ਚਾਰ ਚਮਚੇ ਵੇਸਣ ਲਿਆ ਜੀ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਤੁਸੀਂ ਜੇਕਰ ਇਹਦੀ ਡੰਡੀ ਪੂਰੀ ਲਾਣੀ ਹੈ ਤਾਂ ਤੁਸੀਂ ਲਾ ਸਕਦੇ ਹੋ, ਮੈਂ ਥੋੜੀ ਜਿਹੀ ਇਹਦੀ ਡੰਡੀ ਰਹਿਣ ਤੀ ਹੈ। ਤੇ ਇਸ ਤਰ੍ਹਾਂ ਇਹਨੂੰ ਬੜੇ ਆਰਾਮ ਨਾਲ ਕੱਟ ਲਗਾਉਣਾ ਹੈ, ਬਸ ਇੰਨਾ ਕੁ ਹਿੱਸੇ ਤੱਕ ਆਪਾਂ ਇਹਨੂੰ ਕੱਟ ਲਗਾਵਾਂਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਜੇ ਚਾਹੋ ਤੇ ਇਹਦੇ ਵਿੱਚੋਂ ਬੀਜ ਕੱਢ ਸਕਦੇ ਹੋ, ਜੇ ਨਹੀਂ ਕੱਢਣੇ ਤੇ ਤੁਸੀਂ ਇਸ ਤਰ੍ਹਾਂ ਹੀ ਰਹਿਣ ਦੇਣੇ ਨੇ, ਪਰ ਆਪਾਂ ਇਹਦੇ ਵਿੱਚੋਂ ਬੀਜ ਨਹੀਂ ਕੱਢ ਰਹੇ, ਕਿਉਂਕਿ ਜਦੋਂ ਮਿਰਚ ਬਣਨੀ ਹੈ ਤੇ ਇਹਦੇ ਨਾਲੇ ਜਦੋਂ ਬੀਜ ਵੀ ਪੱਕਣੇ ਨੇ ਤੇ ਬਹੁਤ ਵਧੀਆ ਰੱਖ ਲੱਗਦੇ ਨੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਕੇ ਤਿਆਰ ਕਰਾਂਗੇ ਜੀ। ਮਿਰਚਾਂ ਆਪਣੀਆਂ ਕੱਟ ਕੇ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਾਸਤੇ ਕਰਦੇ ਹਾਂ ਜੀ ਜੋ ਆਪਾਂ ਇਹਦੇ ਵਿੱਚ ਮਿਸ਼ਰਣ ਭਰਨਾ ਉਹਨੂੰ ਆਪਾਂ ਰੈਡੀ ਕਰਦੇ ਹਾਂ। ਤੇ ਇਹਦੇ ਵਾਸਤੇ ਮੈਂ ਲਈ ਜੇ ਦੋ ਚਮਚੇ ਸੌਂਫ ਤੇ ਇੱਕ ਚਮਚਾ ਜੀਰਾ। ਇਹਨਾਂ ਮਿਰਚਾਂ ਵਿੱਚ ਸੌਂਫ ਬਹੁਤ ਹੀ ਵਧੀਆ ਲੱਗਦੀ ਹੈ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਭੁੰਨ ਕੇ ਤੇ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ। ਇਹ ਵਾਲੇ ਮਸਾਲਾ ਹੁਣ ਅਸੀਂ ਪੈਨ 'ਚ ਪਾ ਦਾਂਗੇ ਤੇ ਮਸਾਲੇ ਨੂੰ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਇਹਦੇ 'ਚੋਂ ਖੁਸ਼ਬੂ ਆਉਣ ਲੱਗ ਜਾਏਗੀ ਫਿਰ ਆਪਾਂ ਗੈਸ ਬੰਦ ਕਰਕੇ ਤੇ ਇਹਦਾ ਦਰਦਰਾ ਕੁੱਟ ਕੇ ਆਪਾਂ ਪਾਊਡਰ ਤਿਆਰ ਕਰਾਂਗੇ ਜੀ। ਹਾਂਜੀ, ਸੌਂਫ ਤੇ ਜੀਰਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ। ਉਸੇ ਪੈਨ ਵਿੱਚ ਅਸੀਂ ਵੇਸਣ ਨੂੰ ਭੁੰਨ ਲਵਾਂਗੇ ਤੇ ਇਹਨੂੰ ਬਿਲਕੁਲ ਆਪਾਂ ਲੋ ਫਲੇਮ ਤੇ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਜਿਸ ਟਾਈਮ ਤੁਸੀਂ ਇਹਨੂੰ ਮਿਰਚਾਂ ਵਿੱਚ ਭਰਨਾ ਹੈ ਤੇ ਇਹਦਾ ਕੱਚਾ ਟੇਸਟ ਨਾ ਆਵੇ, ਬਿਲਕੁਲ ਲੋ ਫਲੇਮ ਤੇ ਇਹਨੂੰ ਬੜੇ ਆਰਾਮ ਨਾਲ ਭੁੰਨ ਕੇ ਤਿਆਰ ਕਰਾਂਗੇ। ਜਦੋਂ ਇਹਦਾ ਥੋੜਾ ਕਲਰ ਚੇਂਜ ਹੋ ਜਾਏਗਾ, ਥੋੜੀ ਖੁਸ਼ਬੂ ਆਉਣ ਲੱਗ ਜਾਏਗੀ, ਉਸ ਟਾਈਮ ਤੇ ਅਸੀਂ ਗੈਸ ਬੰਦ ਕਰ ਦਾਂਗੇ ਤੇ ਫਿਰ ਇਹਨੂੰ ਬਾਹਰ ਕੱਢਾਂਗੇ। ਵੇਸਣ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ, ਇਹਦਾ ਕਲਰ ਵੀ ਚੇਂਜ ਹੋ ਗਿਆ ਜੀ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ। ਹੁਣ ਅਸੀਂ ਇਹਨੂੰ ਬਾਹਰ ਕੱਢਦੇ ਹਾਂ ਜੀ। ਇਹਨੂੰ ਵੀ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ। ਵੇਸਣ ਨੂੰ ਅਸੀਂ ਥੋੜਾ ਜਿਹਾ ਠੰਡਾ ਕਰਦੇ ਹਾਂ ਜੀ ਤੇ ਫਿਰ ਆਪਾਂ ਇਹਦੇ ਬਣਾ ਕੇ ਇੱਕ ਮਿਸ਼ਰਣ ਤੇ ਫਿਰ ਮਿਰਚਾਂ 'ਚ ਭਰਾਂਗੇ ਜੀ। ਇਸ ਤਰ੍ਹਾਂ ਜਿਹੜੀਆਂ ਇਹਦੇ ਵਿੱਚ ਢੇਲੀਆਂ ਨੇ ਤੁਸੀਂ ਚਮਚ ਦੀ ਸਹਾਇਤਾ ਨਾਲ ਉਹਨੂੰ ਇਸ ਤਰ੍ਹਾਂ ਮੈਸ਼ ਕਰ ਲੈਣਾ ਹੈ। ਆਹ ਦੇਖੋ ਜੀ, ਬੜੇ ਆਰਾਮ ਨਾਲ ਇਹ ਢੇਲੀਆਂ ਨੂੰ ਚਮਚ ਨਾਲ ਤੁਸੀਂ ਸਾਰੇ ਇਕਸਾਰ ਕਰ ਲੈਣਾ ਹੈ। ਵੇਸਣ ਆਪਣਾ ਠੰਡਾ ਹੋ ਗਿਆ ਜੀ। ਹੁਣ ਅਸੀਂ ਪਾਉਂਦੇ ਹਾਂ ਜੀ ਇਹਦੇ 'ਚ ਮਸਾਲੇ। ਸਭ ਤੋਂ ਪਹਿਲਾਂ ਆਪਾਂ ਸੌਂਫ ਤੇ ਜੀਰਾ ਜਿਹਨੂੰ ਅਸੀਂ ਭੁੰਨ ਕੇ ਤਿਆਰ ਕੀਤਾ ਤੇ ਇਸ ਤਰ੍ਹਾਂ ਦਾ ਦਰਦਰਾ ਜਿਹਾ ਪਾਊਡਰ ਬਣਾ ਲਿਆ, ਉਹ ਪਾ ਦਾਂਗੇ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਇੱਕ ਚਮਚਾ ਭਰ ਕੇ ਪਾਵਾਂਗੇ ਜੀ ਆਪਾਂ ਧਨੀਆ ਪਾਊਡਰ। ਤੇ ਹੁਣ ਅਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਨਮਕ।
ਮੈਂ ਅੱਧਾ ਚਮਚਾ ਨਮਕ ਪਾ ਰਹੀ ਹਾਂ ਜੀ ਤੇ ਥੋੜ੍ਹਾ ਜਿਹਾ ਇਹਨੂੰ ਚਟਪਟਾ ਬਣਾਉਣ ਵਾਸਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਚਮਚਾ ਅਮਚੂਰ ਪਾਊਡਰ। ਇੱਥੇ ਤੁਸੀਂ ਅਮਚੂਰ ਦੀ ਜਗ੍ਹਾ ਨਿੰਬੂ ਦਾ ਰਸ ਵੀ ਪਾ ਸਕਦੇ ਹੋ ਜਾਂ ਅਨਾਰਦਾਨਾ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜਿੱਦਾਂ ਦਾ ਤੁਹਾਨੂੰ ਪਸੰਦ ਉਸ ਹਿਸਾਬ ਨਾਲ ਤੁਸੀਂ ਇਹਨੂੰ ਪਾ ਸਕਦੇ ਹੋ ਜੀ। ਹੁਣ ਇਹਨੂੰ ਹੋਰ ਜ਼ਿਆਦਾ ਬਣਾਉਣ ਲਈ ਬਹੁਤ ਹੀ ਜ਼ਿਆਦਾ ਟੇਸਟੀ ਇਹਦੇ ਵਿੱਚ ਇੱਕ ਚਮਚਾ ਮੈਂ ਲਸਣ ਅਦਰਕ ਦਾ ਪੇਸਟ ਪਾ ਰਹੀ ਹਾਂ ਜੀ। ਤੇ ਜੇ ਤੁਸੀਂ ਚਾਹੋ ਤੇ ਇੱਥੇ ਲਸਣ ਅਦਰਕ ਨੂੰ ਬਰੀਕ ਬਰੀਕ ਕੱਟ ਕੇ ਉਹ ਵੀ ਪਾ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਬਿਲਕੁਲ ਪੀਸ ਕੇ ਜਿਵੇਂ ਪੇਸਟ ਬਣਾ ਕੇ ਪਾ ਸਕਦੇ ਹੋ। ਤੇ ਦੋ ਚਮਚ ਮੈਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕੀਤਾ ਹੈ, ਉਹ ਪਾ ਦਾਂਗੇ। ਹੁਣ ਇਹਨੂੰ ਕਰਾਂਗੇ ਜੀ ਆਪਾਂ ਮਿਕਸ। ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਅਸੀਂ ਮਿਰਚਾਂ ਭਰਾਂਗੇ। ਇਸ ਤਰ੍ਹਾਂ ਅਸੀਂ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰ ਲਵਾਂਗੇ। ਤੁਸੀਂ ਇਸ ਤਰ੍ਹਾਂ ਇਸ ਮਸਾਲੇ ਦਾ ਪਰੌਂਠਾ ਬਣਾਓ ਤੇ ਬਹੁਤ ਹੀ ਵਧੀਆ ਬਣੇਗਾ ਜੀ। ਕਿਤੇ ਬਣਾ ਕੇ ਦੇਖਿਓ, ਆਪਾਂ ਤਾਂ ਬਹੁਤ ਵਾਰੀ ਬਣਾਏ ਨੇ ਜੀ, ਜਦੋਂ ਵੀ ਬਣਾਈਦੇ ਨੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਸ ਤਰ੍ਹਾਂ ਮਸਾਲਾ ਤਿਆਰ ਕਰਕੇ ਇਹਨੂੰ ਤੁਸੀਂ ਕਿਸੇ ਵੀ ਸਬਜ਼ੀ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ ਤੇ ਸਬਜ਼ੀ ਦਾ ਟੇਸਟ ਵੀ ਦੁੱਗਣਾ ਹੋ ਜਾਂਦਾ ਹੈ ਜੀ। ਆਹ ਦੇਖੋ, ਮਸਾਲਾ ਬਿਲਕੁਲ ਪਰਫੈਕਟ ਹੈ ਜੀ। ਹੁਣ ਅਸੀਂ ਇਹਨੂੰ ਭਰਾਂਗੇ ਜੀ ਮਿਰਚਾਂ ਵਿੱਚ। ਇਸ ਤਰ੍ਹਾਂ ਤੁਸੀਂ ਮਿਰਚਾਂ ਦੇ ਵਿੱਚ ਮਸਾਲਾ ਭਰਨਾ ਹੈ, ਜਾਂ ਤੁਸੀਂ ਚਮਚ ਨਾਲ ਵੀ ਭਰ ਸਕਦੇ ਹੋ। ਜਿੰਨਾ ਕੁ ਮਸਾਲਾ ਮਿਰਚ 'ਚ ਹੁੰਦਾ ਹੈ ਉਸੇ ਹਿਸਾਬ ਨਾਲ ਭਰਨਾ ਹੈ, ਬਹੁਤ ਜ਼ਿਆਦਾ ਵੀ ਮਸਾਲਾ ਤੁਸੀਂ ਨਹੀਂ ਭਰਨਾ। ਬਸ ਇਸੇ ਤਰ੍ਹਾਂ ਆਪਾਂ ਇੱਕ ਮਿਰਚ ਹੋਰ ਭਰ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ। ਮਿਰਚਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਤੁਸੀਂ ਕਿਤੇ ਦੂਰ ਨੇੜੇ ਸਫ਼ਰ ਤੇ ਜਾਣਾ ਹੋਵੇ ਤੇ ਇਹਨਾਂ ਨੂੰ ਨਾਲ ਤੁਸੀਂ ਬਣਾ ਕੇ ਲੈ ਕੇ ਜਾਓ, ਖਰਾਬ ਨਹੀਂ ਹੁੰਦੀਆਂ ਜਲਦੀ। ਆਪਾਂ ਸਾਰੀਆਂ ਮਿਰਚਾਂ ਭਰ ਕੇ ਤਿਆਰ ਕਰਦੇ ਹਾਂ ਜੀ, ਫੇਰ ਕਰਾਂਗੇ ਜੀ ਇਹਨਾਂ ਨੂੰ ਫਰਾਈ। ਹਾਂਜੀ, ਮਿਰਚਾਂ ਭਰ ਕੇ ਆਪਣੀਆਂ ਤਿਆਰ ਨੇ ਜੀ ਤੇ ਥੋੜਾ ਜਿਹਾ ਮਸਾਲਾ ਬਚ ਗਿਆ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਆਪਣਾ ਆਪਾਂ ਇਹਦਾ ਇਸਤੇਮਾਲ ਕਿਸ ਤਰੀਕੇ ਨਾਲ ਕਰਨਾ ਹੈ। ਆਪਾਂ ਪੈਨ ਵਿੱਚ ਦੋ ਚਮਚੇ ਸਰ੍ਹੋਂ ਦਾ ਤੇਲ ਲਿਆ ਹੈ ਜੀ। ਤੇਲ ਚੰਗੀ ਤਰ੍ਹਾਂ ਆਪਣਾ ਗਰਮ ਹੋ ਗਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਚੁਟਕੀ ਪਾਵਾਂਗੇ ਜੀ ਹਿੰਗ, ਉਸ ਦੇ ਨਾਲ ਹੀ ਇੱਕ ਚੁਟਕੀ ਪਾਵਾਂਗੇ ਅਜਵਾਇਣ, ਅੱਧਾ ਚਮਚ ਪਾਵਾਂਗੇ ਜੀ ਸਾਬਤ ਜੀਰਾ। ਇਹਨਾਂ ਮਸਾਲਿਆਂ ਨੂੰ ਹਲਕਾ ਜਿਹਾ ਅਸੀਂ ਭੁੰਨ ਲਵਾਂਗੇ ਜੀ।
ਮਸਾਲੇ ਜਿਸ ਟਾਈਮ ਤੇ ਥੋੜੇ ਰੋਸਟ ਹੋ ਜਾਣਗੇ, ਭੁੱਜ ਜਾਣਗੇ, ਫਿਰ ਅਸੀਂ ਇਹਦੇ ਵਿੱਚ ਮਿਰਚਾਂ ਪਾ ਦਾਂਗੇ। ਮਸਾਲਾ ਆਪਣੇ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀਆਂ ਮਿਰਚਾਂ ਪਾ ਦਾਂਗੇ। ਤੁਸੀਂ ਮੀਡੀਅਮ ਫਲੇਮ ਤੇ ਇਹਨਾਂ ਮਿਰਚਾਂ ਨੂੰ ਪਕਾਉਣਾ ਹੈ, ਫਲੇਮ ਤੇਜ਼ ਨਹੀਂ ਕਰਨੀ। ਜੇਕਰ ਤੁਸੀਂ ਸੇਕ ਤੇਜ਼ ਕਰੋਗੇ ਤੇ ਮਿਰਚਾਂ ਉੱਪਰੋਂ ਉੱਪਰੋਂ ਕਾਲੀਆਂ ਹੋ ਜਾਣਗੀਆਂ ਤੇ ਅੰਦਰੋਂ ਥੋੜਾ ਮਸਾਲਾ ਵੀ ਸਹੀ ਤਰੀਕੇ ਨਾਲ ਨਹੀਂ ਪੱਕੇਗਾ। ਵੈਸੇ ਤੇ ਸਾਰਾ ਮਸਾਲਾ ਆਪਾਂ ਚੰਗੀ ਤਰ੍ਹਾਂ ਬੇਸਣ ਨੂੰ ਭੁੰਨਿਆ ਹੈ, ਮਸਾਲੇ ਵੀ ਸਾਰੇ ਰੋਸਟ ਨੇ, ਤੇ ਇਸ ਕਰਕੇ ਬੜੇ ਆਰਾਮ ਨਾਲ ਇਹ ਮੀਡੀਅਮ ਫਲੇਮ ਤੇ ਪੱਕ ਜਾਣੇ। ਲੋ ਫਲੇਮ ਕਰਕੇ ਇਹਨੂੰ ਅਸੀਂ ਥੋੜੀ ਦੇਰ ਇੱਕ ਸਾਈਡ ਤੋਂ ਸੇਕ ਕੇ ਫਿਰ ਦੂਜੀ ਸਾਈਡ ਪਲਟ ਕੇ ਸੇਕ ਲਵਾਂਗੇ। ਦੋ ਤਿੰਨ ਮਿੰਟ ਹੋ ਗਏ ਨੇ ਜੀ, ਮਿਰਚ ਇੱਕ ਸਾਈਡ ਤੋਂ ਸੇਕ ਗਈ ਹੈ ਤੇ ਇਸ ਤਰ੍ਹਾਂ ਅਸੀਂ ਇਹਨੂੰ ਦੂਜੀ ਸਾਈਡ ਪਲਟ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਬਿਲਕੁਲ ਮੀਡੀਅਮ ਲੋ ਫਲੇਮ ਤੇ ਆਪਾਂ ਇਹਨਾਂ ਮਿਰਚਾਂ ਨੂੰ ਪਕਾਵਾਂਗੇ, ਕਿਉਂਕਿ ਇਹ ਬਹੁਤ ਹੀ ਜਲਦੀ ਸੌਫਟ ਹੁੰਦੀਆਂ ਨੇ ਜੀ। ਸਾਰੀਆਂ ਮਿਰਚਾਂ ਨੂੰ ਆਪਾਂ ਪਲਟਾਤਾ ਜੀ। ਹੁਣ ਬਾਕੀ ਜਿਹੜਾ ਮਸਾਲਾ ਬਚਿਆ ਹੈ ਉਹਨੂੰ ਵੀ ਅਸੀਂ ਇਸ ਤਰ੍ਹਾਂ ਮਿਰਚਾਂ ਦੇ ਉੱਪਰ ਪਾ ਦਾਂਗੇ। ਇਸ ਮਸਾਲੇ ਦੇ ਨਾਲ ਮਿਰਚਾਂ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਆਪਣੀਆਂ ਤਿਆਰ ਹੋਣਗੀਆਂ ਜੀ। ਹੁਣ ਅਸੀਂ ਇਹਨੂੰ ਢੱਕ ਦਾਂਗੇ ਤੇ ਵਿੱਚ ਵਿੱਚ ਅਸੀਂ ਇਹਨੂੰ ਦੇਖਾਂਗੇ ਵੀ ਚਾਰ ਪੰਜ ਮਿੰਟ ਇਸੇ ਤਰ੍ਹਾਂ ਅਸੀਂ ਮੀਡੀਅਮ ਫਲੇਮ ਤੇ ਇਹਨਾਂ ਨੂੰ ਹੋਰ ਪਕਾ ਲਵਾਂਗੇ। ਹੁਣ ਚੈੱਕ ਕਰਦੇ ਹਾਂ ਜੀ ਅਸੀਂ ਮਿਰਚਾਂ ਨੂੰ। ਦੇਖੋ ਜੀ ਕਿੰਨੀਆਂ ਸੋਹਣੀਆਂ ਆਪਣੀਆਂ ਮਿਰਚਾਂ ਬਣ ਕੇ ਤਿਆਰ ਹੋਈਆਂ ਨੇ, ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਨੇ ਤੇ ਪੂਰੀ ਤਰ੍ਹਾਂ ਪੱਕੀਆਂ ਨੇ। ਆਹ ਦੇਖੋ ਜੀ, ਹੁਣ ਆਪਾਂ ਗੈਸ ਬੰਦ ਕਰਕੇ ਇਹਨਾਂ ਨੂੰ ਕਰਾਂਗੇ ਜੀ ਸਰਵ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਬੇਸਣ ਵਾਲੀ ਭਰਵਾਂ ਹਰੀ ਮਿਰਚ ਬਣ ਕੇ ਬਿਲਕੁਲ ਤਿਆਰ ਹੈ ਜੀ। ਇਹ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਫਰਿੱਜ ਤੋਂ ਬਿਨਾਂ ਵੀ ਤਿੰਨ ਚਾਰ ਦਿਨ ਵਾਸਤੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਤੇ ਤੁਸੀਂ ਇਹਨੂੰ ਪਰੌਂਠੀ ਨਾਲ, ਫੁਲਕੇ ਨਾਲ ਖਾ ਸਕਦੇ ਹੋ। ਕਿਤੇ ਬਾਹਰ ਜਾਣਾ ਹੋਵੇ ਸਫ਼ਰ ਤੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਨਾਲ ਲੈ ਕੇ ਜਾ ਸਕਦੇ ਹੋ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇਹ ਮਿਰਚ ਇੰਨੀ ਤਿੱਖੀ ਨਹੀਂ ਹੁੰਦੀ ਤੇ ਇਸ ਥੋੜੀ ਨੋਰਮਲੀ ਇਹਦਾ ਟੇਸਟ ਹੁੰਦਾ, ਤੇ ਇਸ ਕਰਕੇ ਬੱਚੇ ਵੀ ਇਹਨੂੰ ਆਸਾਨੀ ਨਾਲ ਖਾ ਲੈਂਦੇ ਨੇ। ਤੇ ਬਹੁਤ ਹੀ ਸਿੰਪਲ ਜਿਹਾ ਤਰੀਕਾ ਸੀ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਤਾਂ ਤੁਸੀਂ ਵੀ ਇਹਨਾਂ ਮਿਰਚਾਂ ਨੂੰ ਇਸ ਤਰ੍ਹਾਂ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੇ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।